ਇਹ ਨੇ ਯੁੱਗਾਂ ਦਾ ਵਿਸ਼ਲੇਸ਼ਣ। ਤਿੰਨ ਯੁੱਗ, ਤਿੰਨ ਯੁੱਗ ਨੇ ਮਾਇਆ ਦੇ ਵਿੱਚ, ਚੌਥਾ ਨਹੀਂ ਹੈ। ਚੌਥਾ ਤਾਂ ਮਾਇਆ ਤੋਂ ਪਰੇ ਹੈ। ਜੇ ਮਾਇਆ ਤੋਂ ਪਰੇ ਚੌਥਾ, ਜਿਵੇਂ ਇਹਨਾਂ ਨੇ ਮੰਨੇ ਨੇ, ਸਤਯੁਗ ਮਾਇਆ ਦੇ ਵਿੱਚ ਹੈ, ਫਿਰ ਯੁੱਗ ਚਾਰ ਨਹੀਂ ਰਹਿਣੇ, ਪੰਜ ਹੋ ਜਾਣਗੇ। ਇੱਕ ਐਸਾ ਵੀ ਸਮਾਂ ਜਿਹਨੂੰ ਹਿੰਦੂ ਵੀ ਮੰਨਦੇ ਨੇ, ਸ਼ਾਸਤਰ ਵੀ ਮੰਨਦੇ ਨੇ, ਉਦੋਂ ਰਚਨਾ ਨਹੀਂ ਹੁੰਦੀ, ਆ ਬਿਲਕੁਲ ਨਹੀਂ ਹੁੰਦੀ। ਮਹਾਪਰਲੇ ਦਾ ਸਮਾਂ ਹੁੰਦਾ। ਕਈ ਵਾਰ ਪਸਰਿਓ ਪਾਸਾਰਾ, ਸਦਾ ਸਦਾ ਇੱਕ ਏਕਮਕਾਰ, ਉਹ ਤਾਂ ਰਹਿੰਦਾ ਹਮੇਸ਼ਾ। ਪਸਾਰਾ ਕਈ ਵਾਰ ਪਸਰਿਆ ਮਾਇਆ ਦਾ, ਕਈ ਵਾਰ ਮਾਇਆ ਨਹੀਂ ਹੁੰਦੀ, ਕਈ ਵਾਰ ਹੁੰਦੀ ਹੈ। ਇਹ ਹਿੰਦੂ ਮੰਨਦੇ, ਗ੍ਰੰਥ ਵੀ ਮੰਨਦੇ ਨੇ ਇਸ ਗੱਲ ਨੂੰ। ਫਿਰ ਜਦੋਂ ਪਾਸਾਰਾ ਨਹੀਂ ਹੁੰਦਾ ਉਦੋਂ ਕਿਹੜਾ ਯੁੱਗ ਹੁੰਦਾ? ਜਿਹੜਾ ਸਤਯੁਗ ਹਮੇਸ਼ਾ ਰਹਿੰਦਾ, ਹੁਣ ਵੀ ਹੈਗਾ, ਹੁਣ ਵੀ ਹੈ। ਸੱਚਖੰਡ 'ਚ ਸਤਯੁਗ ਹੀ ਰਹਿੰਦਾ ਹੈ ਹਰ ਵਕਤ। ਆ ਜਿਹੜਾ ਝੂਠ ਖੰਡ ਹੈ, ਇੱਥੇ ਤਿੰਨ ਯੁੱਗ ਹੁੰਦੇ ਨੇ, ਚੌਥਾ ਨਹੀਂ ਹੁੰਦਾ ਇੱਥੇ। ਜਿਹੜਾ ਤਾਂ ਤੋਂ ਬਾਹਰ ਜਾਂਦਾ ਉਹ ਸਤਯੁਗ ਚਲਿਆ ਜਾਂਦਾ। ਸਤਯੁਗ ਹਮੇਸ਼ਾ ਹੀ ਰਹਿੰਦਾ। ਇਹ ਸਤਯੁਗ ਦੇ ਵਿੱਚੋਂ ਹੀ ਤਿੰਨ ਯੁੱਗ ਪੈਦਾ ਹੋਏ ਨੇ। ਸਤਯੁਗ ਕੀ ਹੈ? ਜਿਹਨੂੰ ਸੁਖ ਸਾਗਰ ਕਹਿੰਦੇ ਨੇ, ਉਹ ਸਤਯੁਗ ਹੈ। ਸੁਖ ਸਾਗਰ ਹੈ, ਉਹ ਸਤਯੁਗ ਹੈ। ਸਤਯੁਗ ਦੇ ਵਿੱਚ ਜਿਹੜਾ ਜੀਵ ਰਹਿੰਦਾ ਉਹ ਸੁੱਖ 'ਚ ਰਹਿੰਦਾ, ਪਰਮ ਆਨੰਦ 'ਚ ਰਹਿੰਦਾ, ਸੁਖ ਸਾਗਰ ਹੈ ਉਹਦਾ ਨਾਮ। ਤਾਂ ਕਰਕੇ ਆ ਜਿਹੜਾ ਦੁੱਖ ਸਾਗਰ ਹੈ ਸੰਸਾਰ, ਇਹ ਉਹਦੇ ਵਿੱਚ ਹੀ ਹੈ। ਇਹਦਾ ਮਤਲਬ ਹੈ ਸੁਖ ਸਾਗਰ ਹੁਣ ਵੀ ਹੈਗਾ, ਸਤਯੁਗ ਹੁਣ ਵੀ ਹੈਗਾ, ਆ ਤਾਂ ਉਹਦੇ ਵਿੱਚ ਹੀ ਘੁੰਮਦਾ। ਜਿਵੇਂ ਇੱਕ ਬਹੁਤ ਬੜਾ ਖੇਤ ਹੈ, ਉਹਦੇ ਵਿੱਚ ਇੱਕ ਖੂਹ ਹੈ, ਖੂਹ ਦੇ ਵਿੱਚ ਮਾਲ ਘੁੰਮਦੀ ਹੈ, ਘੁੰਮੀ ਜਾਂਦੀ ਹੈ। ਬਸ ਇਹਦਾ ਇੱਕ ਖੂਹ ਹੈ ਸਿਰਫ। ਆ ਜਿਹੜਾ ਸਾਰਾ ਨਾ ਸੰਸਾਰ, ਇਹਨੂੰ ਝੇਰਾ ਕਹਿੰਦਾ ਨਾ ਕਬੀਰ, ਚਿੱਤਰ ਵਿਚਿੱਤਰ ਇਹ ਹੈ ਅਬ ਝੇਰਾ। ਜਿਹੜਾ ਕੱਚਾ ਖੂਹ ਹੁੰਦਾ ਇਹਨੂੰ ਝੇਰਾ ਕਹਿੰਦੇ ਨੇ ਉਧਰ ਯੂਪੀ 'ਚ। ਕੱਚਾ ਆਪਾਂ ਪਾੜ ਪੱਟਣਾ ਕਹਿੰਦੇ ਨਾ, ਪਾੜ, ਉਹ ਝੇਰਾ ਕਹਿੰਦੇ ਨੇ। ਝੇਰਾ ਖੋਦ ਲਿਆ ਕੱਚਾ, ਪੱਕਾ ਜਿਹੜਾ ਹੁੰਦਾ ਹੋਰ ਖੂਹ ਹੋ ਜਾਂਦਾ ਫਿਰ ਉਹ। ਚਿੱਤਰ ਵਿਚਿੱਤਰ ਇਹ ਹੈ ਅਬ ਝੇਰਾ, ਬੜਾ ਕਹਿੰਦਾ ਕਸੂਤਾ ਜਿਹਾ ਝੇਰਾ ਹੈ, ਢਿਆ ਆ, ਪਤਾ ਨਹੀਂ ਕਦੋਂ ਇਹਦੇ ਉੱਤੇ ਛੱਪ ਡੇ ਪੈਂਦੀ ਹੈ। ਕੱਚੇ ਦੀਆਂ ਡਿੱਗ ਪੈਂਦੀਆਂ ਛੱਪਾਂ, ਕੱਚੇ ਨੂੰ ਫੜ ਕੇ ਵੀ ਨਹੀਂ ਚੜ੍ਹ ਸਕਦੇ ਤੁਸੀਂ। ਤਜ ਚਿੱਤਰ ਹੈ ਚਿਤ ਰਾਖ ਚਤੇਰਾ, ਚਿੱਤਰ ਵਿਚਿੱਤਰ ਜਿਹੜਾ ਸੰਸਾਰ ਦੀ ਰਚਨਾ ਇੱਕ ਚਿੱਤਰ ਹੈ, ਵਿਚਿੱਤਰ ਹੈ ਚਿੱਤਰ, ਅਜੀਬ ਕਿਸਮ ਦਾ ਚਿੱਤਰ। ਤਾਂ ਜਿਹੋ ਜਿਹਾ ਤੁਸੀਂ ਬਣਾਤਾ ਉਹ ਜਿਹਾ ਹੀ ਰਹਿੰਦਾ, ਤਾਂ ਰੋਜ਼ ਬਦਲੀ ਜਾਂਦਾ। ਛੋਟਾ ਜਿਹਾ ਪੌਦਾ ਬੜਾ ਹੋ ਜਾਂਦਾ, ਛੋਟਾ ਜਿਹਾ ਜਵਾਕ ਵੱਡਾ ਹੋ ਜਾਂਦਾ, ਕੋਈ ਜੰਮਦਾ ਕੋਈ ਮਰਦਾ, ਪੱਤੇ ਹਿਲਦੇ ਨੇ, ਨਵੇਂ ਪੱਤੇ ਫੁੱਟਦੇ ਨੇ। ਉਹ ਹੁਣ ਜੇ ਆਪਾਂ ਫੋਟੋ ਬਣਾ ਦਈਏ, ਜਿਹੋ ਜਿਹਾ ਪੱਤਾ ਬਣਾਤਾ ਉਹ ਤਾਂ ਉਹੋ ਜਿਹਾ ਹੀ ਰਹਿਣਾ, ਉਹ ਤਾਂ ਹਿਲਦਾ ਵੀ ਨਹੀਂ। ਪੱਤੇ ਹਿਲਦੇ ਨੇ, ਨਵੇਂ ਫੁੱਟਦੇ ਨੇ, ਵਿਚਿੱਤਰ ਚਿੱਤਰ ਹੈ ਇਹ, ਜਿਉਂਦਾ ਜਾਗਦਾ ਚਿੱਤਰ ਹੈ। ਇਹਦੇ ਵਿੱਚ ਚਿੱਤਰ 'ਚ ਜੀਵਨ ਹੈ। ਚਿੱਤਰ ਵਿਚਿੱਤਰ ਇਹ ਅਬ ਚਿਹਰਾ ਤਜ ਚਿੱਤਰ ਹੈ। ਇਹ ਚਿੱਤਰ ਨੂੰ ਨਾ ਦੇਖ ਤੂੰ, ਇਹ ਚਿੱਤਰ ਨੂੰ ਦੇਖਾਂਗਾ ਫਸ ਜਾਏਗਾ, ਨਹੀਂ ਮੁੱਕਣਾ ਦੇਖਦਾ ਦੇਖਦਾ। ਅੱਖੀਂ ਵੇਖਣਾ ਰੱਜੀਆਂ ਬਹੁਤ ਰੰਗ ਤਮਾਸ਼ੇ, ਇਹ ਨਹੀਂ ਰੱਜਦਾ।
ਰੱਜੀਆਂ
ਜੇ ਦੇਖਣ ਲੱਗ ਗਿਆ ਫਿਰ ਰੱਜਣਾ ਨਹੀਂ, ਰਾਤ ਪੈ ਜਾਣੀ ਆ, ਦੂਆ ਦਿਨ ਫੇਰ ਜੋ ਵਿਚਾਲੇ ਰਹਿ ਜਾਣਾ। ਤਜ ਚਿੱਤਰੇ ਚਿਤ ਰਾਖ ਚਤੇਰਾ, ਜਿਹਨੇ ਬਣਾਇਆ ਨਾ ਚਿੱਤਰ ਇਹ, ਉਹਦੇ ਧਿਆਨ ਰੱਖ, ਉਹਨੂੰ ਖੋਜੇ ਚੋ। ਜੇ ਖੋਜਣਾ ਹੈ ਚਿੱਤਰ ਵਿੱਚੋਂ, ਕੁਦਰਤ ਤੋਂ ਕਾਦਰ ਨੂੰ ਖੋਜੋ। ਕਹਿਣ ਦਾ ਮਤਲਬ ਇਹ ਹੈ ਵਿੱਚ ਕੁਦਰਤ ਹਰ ਪ੍ਰਭ ਵਸੈ ਜੀ।
ਬਸੈ ਜੀ
ਜੇ ਕੁਦਰਤ ਵਿੱਚੋਂ ਖੋਜਣਾ ਤਾਂ ਕਾਦਰ ਨੂੰ ਖੋਜੋ, ਹੁਕਮ ਨੂੰ ਖੋਜੋ। ਕਾਦਰ ਕੌਣ ਹੈ? ਕਾਦਰ ਹੁਕਮ। ਜੋ ਵਰਤੇ ਸੋ ਤੇਰਾ, ਜੋ ਦੀਸੇ ਸੋ ਤੇਰਾ ਰੂਪ।
ਭਾਣਾ।
ਕਿਹਦਾ ਰੂਪ ਹੈ? ਤੇਰਾ ਕੌਣ ਹੈ? ਤੇਰਾ ਹੁਕਮ ਨੂੰ ਸੰਬੋਧਨ ਕੀਤਾ ਆ। ਕਹਿੰਦੇ ਜੋ ਵਰਤ ਗਿਆ, ਸੋਕਾ ਪੈ ਗਿਆ, ਵੀ ਤੇਰਾ ਰੂਪ ਹੈ। ਜੇ ਕਦੇ ਬਾੜ ਆ ਗਈ, ਉਹ ਵੀ ਤੇਰਾ ਰੂਪ ਹੈ। ਇਹ ਤੇਰਾ ਹੀ ਰੂਪ ਹੈ। ਤੂੰ ਚਾਹੁੰਦਾ ਸੀ ਬਾੜ ਆ ਗਈ, ਤੂੰ ਚਾਹੁੰਦਾ ਸੀ ਸੋਕਾ ਪੈ ਗਿਆ, ਇਹੀ ਤਾਂ ਤੇਰੀ ਇੱਛਾ। ਦੋਹਾਂ 'ਚ ਤੇਰੀ ਇੱਛਾ ਦੇਖ ਰਿਹਾ ਮੈਂ, ਦੋਹਾਂ 'ਚ ਮੈਨੂੰ ਤੇਰਾ ਭਾਣਾ ਦਿਸ ਰਿਹਾ ਸਾਫ਼। ਜੋ ਵਰਤੇ ਸੋ ਤੇਰਾ, ਉਹ ਜੋ ਦਿਖ ਰਿਹਾ ਰੂਪ ਹੈ ਉਹਦਾ, ਦਿਖਦਾ ਰੂਪ ਰਿਹਾ ਨਾ ਭਾਣੇ ਦਾ। ਸੋਕਾ ਤੇਰੀ ਇੱਛਾ ਸੀ, ਸੋਕਾ ਪੈ ਗਿਆ। ਸੋਕਾ ਪਿਆ ਹੋਇਆ ਦੀਂਦਾ, ਭਾਣਾ ਨਹੀਂ ਦੀਂਦਾ। ਭਾਣਾ ਪਿੱਛੇ ਹੈ ਨਾ, ਭਾਣਾ ਸਮਝਣ ਵਾਲੀ ਗੱਲ ਹੈ। ਜੋ ਵਰਤਿਆ ਹੋਇਆ ਉਹ ਦੇਖਣ ਵਾਲੀ ਚੀਜ਼ ਹੈ। ਜੋ ਦੀਂਦਾ ਹੈ ਉਹ ਚਿੱਤਰ ਹੈ, ਚਤੇਰਾ ਵਿੱਚ ਉਹਦੇ ਹੁਕਮ ਹੈ ਉਹਦਾ। ਜੋ ਵਰਤੇ ਸੋ ਤੇਰਾ ਭਾਣਾ। ਸੁਨਾਮੀ ਲਹਿਰਾਂ ਆ ਗਈਆਂ, ਉਹ ਵੀ ਤੇਰਾ ਭਾਣਾ। ਅੰਦਾਜ਼ਾ ਸੀਗਾ 10 ਕੁਇੰਟਲ ਦੀ ਕਣਕ ਉਹ ਹੋ ਗਈ 20 ਕੁਇੰਟਲ ਦੀ, ਝਾੜ ਆ ਗਿਆ। ਕਦੇ ਵੀ ਪਤਾ ਨਹੀਂ ਐਤਕੀ ਕਿੱਥੋਂ ਝਾੜ ਜ਼ਿਆਦਾ ਆ ਗਿਆ, ਕਿਉਂ ਜ਼ਿਆਦਾ ਹੋ ਗਿਆ, ਉਹ ਵੀ ਤੇਰਾ ਭਾਣਾ। ਕਦੇ ਵੱਧ ਤੇ ਘੱਟ ਕਰ ਦਿੰਦਾ, ਕਦੇ ਘੱਟ ਤੇ ਵੱਧ ਕਰ ਦਿੰਦਾ, ਕਦੇ ਸਾਰਾ ਮੀਂਹ ਨਾਲੇ ਪਕਾ ਦਿੰਦਾ, ਲੋੜ ਹੀ ਨਹੀਂ ਪੈਂਦੀ। ਇਹ ਸਭ ਉਹਦਾ ਭਾਣਾ।
ਬਸ ਉਹਦਾ ਭਾਣੇ ਤਾਂ ਦੀਂਹਦਾ ਤਾਂ ਹੈ ਨਹੀਂ, ਸਮਝਣ ਵਾਲੀ ਗੱਲ ਹੈ। ਭਾਣਾ ਹੀ ਤੀਸਰੀ ਅੱਖ ਨਾਲ ਦੇਖਣ ਵਾਲੀ ਗੱਲ ਹੈ। ਸਮਝਣਾ ਕੰਮ ਕਿਹਦਾ? ਅਕਲ ਦਾ, ਬੁੱਧੀ ਦਾ। ਉਹ ਬੁੱਧੀ ਤੀਸਰੀ ਅੱਖ ਹੈ, ਉਹ ਤੀਸਰੀ ਅੱਖ ਨਾਲ ਦੀਂਹਦਾ। ਉਹ ਤੀਸਰੀ ਅੱਖ ਅਕਲ ਹੈ, ਅਕਲ ਨਾਲ ਸਮਝਣ ਵਾਲਾ ਵਿਸ਼ਾ ਭਾਣਾ, ਦੇਖਣ ਵਾਲਾ ਵਿਸ਼ਾ ਜੋ ਸਾਹਮਣੇ ਵਰਤ ਰਿਹਾ ਹੈ। ਵਰਤਾਰਾ ਜੋ ਹੈ ਉਹ ਸਾਨੂੰ ਦੀਂਹਦਾ, ਜੋ ਵਰਤਾਰੇ ਦੇ ਪਿੱਛੇ ਸ਼ਕਤੀ ਕੰਮ ਕਰਦੀ ਹੈ ਉਹ ਸਮਝਣ ਵਾਲਾ ਵਿਸ਼ਾ। ਇਹ ਚਾਰ ਯੁੱਗ ਨੇ, ਇਹ ਗੁਰਮੁਖਾਂ ਨੇ ਬੁੱਝੇ ਨੇ। ਇਹ ਜਿਹੜੇ ਦੱਸੇ ਨੇ ਗੁਰਮੁਖ ਦੇ ਦੱਸੇ ਹੋਏ ਨੇ। ਗੁਰਮੁਖ ਬੂਝੇ ਜੁਗ ਚਤੁਆਰੇ, ਘਟ ਘਟ ਵਰਤੇ ਉਦਰ ਮਝਾਰੇ। ਇਹ ਤਾਂ ਅੰਦਰ ਵਰਤਦੇ ਨੇ। ਕੋਈ ਸਤਯੁਗੀ ਜੀਵ ਹੈ, ਭਾਣੇ ਚੱਲਦਾ ਸੰਤੋਖੀ ਹੈ, ਕੋਈ ਨਹੀਂ ਸੰਤੋਖੀ। ਜਿਹੜਾ ਨਹੀਂ ਸੰਤੋਖੀ ਉਹ ਕਲਯੁਗੀ ਹੈ, ਜਿਹੜਾ ਸੰਤੋਖੀ ਹੈ ਸਤਯੁਗੀ ਹੈ। ਬਾਕੀ ਦੁਆਪਰ ਤ੍ਰੇਤਾ ਦੋ ਹੈਗੇ ਹੀ ਨੇ, ਉਹ ਬਾਹਰ ਨੇ, ਜਿਹੜੇ ਗਰਭ ਦੇ ਵਿੱਚ ਨੇ। ਜਿੰਨਾ ਚਿਰ ਬੀਜ ਵਿੱਚ ਦਾਣੇ ਦੇ ਵਿੱਚ ਜੀਵ ਪਿਆ ਹੈ, ਜੇਤੇ ਦਾਣੇ ਅੰਨ ਕੇ ਜੀਵ ਆਜਨ, ਉਹ ਗਰਭ 'ਚ।
ਜੀ ਆਵਾਜ਼ ਨਾ ਕੋਈ।
ਉਹ ਜਿਹੜੀ ਇਹਨਾਂ ਨੇ ਉਮਰ ਗਿਣੀ ਹੈ, ਜਿਹੜੀ ਹੈ ਨਾ ਦੁਆਪਰ ਦੀ ਉਮਰ ਇੰਨੀ, ਉਹ ਇਹ ਤੋਂ ਅੰਦਾਜ਼ੇ ਲਾਏ ਨੇ ਦਾਣੇ ਦੇ ਵਿੱਚ ਜੀਵ ਹੈ। ਉਹ ਆਹੀ ਅੰਦਾਜ਼ੇ ਲਿਖਦੇ ਰਹੇ ਨੇ ਬੈਠੇ ਵਿਹਲੇ ਰਿਸ਼ੀ ਮੁਨੀ। ਇੱਧਰ ਨੂੰ ਤਾਂ ਨਹੀਂ ਆਹ ਖੋਜ ਤਾਂ ਮਿਲੀ ਨਹੀਂ, ਇੱਧਰ ਨੂੰ ਗਏ ਨਹੀਂ, ਵਿਹਲੇ ਸੀਗੇ, ਇਹੋ ਜਿਹਾ ਕੁਛ ਕਰੀ ਗਏ ਨੇ ਊਟ ਪਟਾਂਗ। ਜਾਂ ਤਾਂ ਪੱਤੇ ਤੋੜ ਲਏ ਬਨਸਪਤੀ 18 ਭਾਰ ਉਹ ਕਰ ਲਏ, ਕਿਸੇ ਨੇ ਕੁਛ ਕਰ ਲਿਆ, ਕਿ ਜਿਵੇਂ ਹੁਣ ਲੱਗੇ ਹੋਏ ਨੇ ਵਿਦਵਾਨ, ਇਹੋ ਜਿਹਾ ਕੁਛ ਕਰਦੇ ਰਹੇ ਨੇ ਵਿਹਲੇ। Gurbani ਇਹਨਾਂ ਗੱਲਾਂ ਵੱਲ ਨੂੰ ਜਾਂਦੀ ਹੋਈ ਨਹੀਂ। Gurbani ਸਿੱਧੀ ਸੱਚ ਦੀ ਖੋਜ ਕਰਦੀ ਹੈ। ਇੰਨਾ ਟਾਈਮ ਹੀ ਨਹੀਂ ਸਾਡੇ ਕੋਲ ਹੈ, ਅਸੀਂ ਵਿਹਲੇ ਨਹੀਂ ਨਾ ਹੈਗੇ। ਸਾਡੇ ਕੋਲ ਤਾਂ ਇੱਕ ਸਕਿੰਟ ਦਾ ਵਿਹਲ ਨਹੀਂ। ਸਾਥ ਸਾਥ ਸਿਮਰੋ
ਗੋਬਿੰਦ।
ਮਨ ਅੰਤਰ ਕੀ ਉਤਰੇ ਚਿੰਦ।
ਚਿੰਦ।
ਇੱਕ ਸਾਹ ਦਾ ਸਾਡੇ ਕੋਲ ਵਿਹਲਾ ਨਹੀਂ ਹੈ। ਉਹ ਤਾਂ ਵਿਹਲਿਆਂ ਦੇ ਕੰਮ ਨੇ। ਉਹਦੇ ਚ ਉਹ ਹੈ ਪਾਣੀ ਰਿੜਕਿਆ ਹੋਇਆ ਛੱਪੜ ਦਾ, ਕੱਢਿਆ ਕੀ ਉਹਨਾਂ ਨੇ, ਕੁਛ ਨਿਕਲਿਆ ਵੀ ਕੁਛ। ਦੱਦ ਕੇ ਭੋਲੇ ਬੁਲੋਵੇ ਨੀਰ।
ਨੀਰ।